ਡੂੰਘੀ ਜਾਣਕਾਰੀ। ਮੈਂ ਤਾਂ ਇਹ ਸੋਚਦਾ ਸੀਗਾ ਵੀ ਇਹ ਦੋ ਤਿੰਨ ਵਾਰ ਸੁਣ ਕੇ ਤਾਂ ਸਮਝ ਲੱਗੂਗਾ, ਕਿਉਂਕਿ nuclear force, gravitational force, electrical force ਕਿਸ ਤਰੀਕੇ ਨਾਲ ਤੁਹਾਨੂੰ ਪ੍ਰੇਮ ਦੇ ਨਾਲ, ਮੋਹ ਮਾਇਆ ਦੇ ਨਾਲ ਜਾਂ ਆਪਾਂ ਕਹਿ ਲਈਏ ਕਿਸ ਤਰੀਕੇ ਨਾਲ ਜੁੜੀਆਂ ਨੇ। ਵਾਕਈ ਬਹੁਤ ਵਧੀਆ ਵੀਰ ਜੀ ਨੇ ਸੋਚ ਕੇ ਇਹ ਆਪਣੇ ਕੋਲੋਂ ਬਣਾਈ, ਇਹ ਕਿਹੜਾ ਕਿਤੋਂ ਨੈੱਟ ਤੋਂ ਦੇਖੀ ਹੋਈ ਗੱਲ ਹੈ। ਕਈ ਵਾਰ ਆਪਾਂ ਕੋਈ ਚੀਜ਼ਾਂ ਨਾ ਕਈਆਂ ਦੇ ਆਪਾਂ ਟੋਪਿਕ ਲੱਭ ਲੈਂਦੇ ਹਾਂ, ਅਗਲਾ ਕਹਿੰਦਾ ਲੈ ਗੂਗਲ ਤੋਂ ਲੱਭ ਕੇ ਪਹਿਲਾਂ ਦੇਖ ਲਈਏ, ਜਿਵੇਂ ਅੱਜ ਕੱਲ੍ਹ ਨਿਆਣੇ ਕਰਦੇ ਨੇ। ਜੇ ਕਿ ਬੱਚੇ ਨੂੰ ਕੋਈ ਟੋਪਿਕ ਦੇ ਦਈਏ ਨਾ ਵੀ ਆਹ ਟੋਪਿਕ 'ਤੇ ਬੋਲਣਾ ਲਿਖਣਾ, ਉਹ ਕੀ ਕਰਦੇ ਨੇ, ਗੂਗਲ ਤੋਂ ਦੇਖਦੇ ਨੇ, ਉਹੀ ਲਿਆ ਕੇ ਸਕੂਲ 'ਚ ਬੋਲ ਦਿੰਦੇ ਨੇ, ਉਹ ਸਾਰੇ ਹੀ ਬੋਲੀ ਜਾਂਦੇ ਨੇ ਉਹੀ ਗੱਲ। ਕੋਈ ਟੋਪਿਕ ਦੇ ਦਿਓ ਸਕੂਲ 'ਚ, ਕਾਲਜ 'ਚ, ਅੱਜ ਕੱਲ੍ਹ ਸਾਰਾ ਕੁਝ ਇਕੜੇ ਲਿਖਿਆ ਲਿਖਾਇਆ ਮਿਲਦਾ। ਇਹ ਚੀਜ਼ ਜਿਹੜੀ ਹੁੰਦੀ ਹੈ, ਇਹ ਜਿਹੜੀ ਦਿਲੋਂ ਉਪਜਦੀ ਹੈ, ਡੂੰਘੇ ਗਿਆਨ ਦੀ ਹੁੰਦੀ ਹੈ, ਇਹ ਰਿਸਰਚ ਵਾਲੀਆਂ ਗੱਲਾਂ ਨੇ, ਬਹੁਤ ਵਧੀਆ ਡੂੰਘੀਆਂ ਗੱਲਾਂ ਨੇ।
ਤੁਹਾਡੀ ਗੱਲ ਵਿਚਾਲੇ ਇੱਕ ਮੈਂ ਤੁਹਾਨੂੰ ਗੱਲ ਕਰਦਾ, ਮੈਂ ਜੋ ਬੀਐਡ ਪੜ੍ਹਦੇ ਸੀ ਨਾ, ਸਾਨੂੰ ਆਰਟ ਪੜ੍ਹਾਉਂਦੇ ਸੀ ਟੀਚਰ ਪ੍ਰੋਫੈਸਰ, ਉਹਨੇ ਸਾਨੂੰ ਇੱਕ ਗੱਲ ਕਹੀ ਪਹਿਲੇ ਦਿਨ ਹੀ, ਬੋਰਡ 'ਤੇ ਉਹਨਾਂ ਨੇ ਇੱਕ ਲਾਈਨ ਮਾਰਤੀ ਸਿੱਧੀ, ਕਹਿੰਦੇ ਇਹਦਾ ਕੀ ਮਤਲਬ ਆ ਦੱਸੋਗੇ?
ਹੂੰ ਹੂੰ ਹੂੰ
ਹੁਣ ਸਾਨੂੰ ਕੀ ਪਤਾ।
ਹੂੰ ਹੂੰ
ਉਹ ਕਹਿੰਦੇ ਡਰਾਇੰਗ ਦੇ ਵਿੱਚ, ਆਰਟ ਦੇ ਵਿੱਚ ਜਦੋਂ ਅਸੀਂ ਲਾਈਨ ਮਾਰਦੇ ਨੇ ਬੋਰਡ 'ਤੇ, ਉਤਲਾ ਅਸਮਾਨ ਆ, ਥੱਲੇ ਧਰਤੀ ਆ। ਜਿੰਨੀਆਂ ਵੀ ਅਸੀਂ ਮੰਨ ਲਓ ਅਸੀਂ ਝੌਂਪੜੀ ਦਿਖਾਉਣੀ ਆ ਤਾਂ ਅਸੀਂ ਥੱਲੇ ਥੱਲੇ ਹਿੱਸੇ 'ਚ ਦਿਖਾਵਾਂਗੇ ਉਹਦਾ ਬੇਸ ਜਿਹੜਾ, ਜੇ ਬੱਦਲ ਦਿਖਾਉਣੇ ਤਾਂ ਉੱਤੇ ਦਿਖਾਵਾਂਗੇ। ਤੇ ਉਹਨਾਂ ਨੇ ਡੈਫੀਨੇਸ਼ਨ ਦੱਸੀ ਸਾਨੂੰ, ਜਿਹੜੀ ਗੱਲ ਤੇ ਮੈਂ ਕਹਿਣਾ ਵੀ ਆਰਟ ਤੇ ਕਰਾਫਟ 'ਚ ਫਰਕ ਹੈ, ਜਿਹੜੀ ਤੁਸੀਂ ਗੱਲ ਕਹੀ ਹੈ।
ਹੂੰ
ਜਿਹੜੀ ਤੁਸੀਂ ਕ੍ਰੀਏਟ ਕਰਦੇ ਹੋ ਆਰਟ, ਜਾਂ ਨਕਲ ਕਰਦੇ ਹੋ ਕਰਾਫਟ।
ਹੂੰ ਹੂੰ ਠੀਕ ਹੈ।
ਪਹਿਲੀ ਵਾਰ ਜਿਹੜੀ ਤੁਸੀਂ ਕ੍ਰੀਏਟ ਕਰਦੇ ਹੋ ਨਾ, ਜਿਵੇਂ ਤੁਸੀਂ ਕਿਹਾ ਵੀ ਆਪਣੇ ਵੱਲੋਂ ਬ- ਬਣਾ ਕੇ ਲਿਖਣਾ ਤਾਂ ਉਹ ਆਰਟ ਆ, ਤੇ ਜੇ ਅਸੀਂ ਉਵੇਂ ਹੀ ਦੂਜਾ ਦੇਖ ਕੇ ਲਿਖਦੇ ਉਹ ਕਰਾਫਟ, ਜਿੰਨਾ ਮਰਜ਼ੀ ਕਰੀਏ।
ਹੂੰ ਹਾਂ, ਕਰਾਫਟ। ਠੀਕ, thank you, ਬੜਾ ਵਧੀਆ ਵੀ ਡੈਫੀਨੇਸ਼ਨ ਕਲੀਅਰ ਹੋ ਦਿੱਤੀ, ਬਹੁਤ ਸੋਹਣੀ ਆਰਟ ਐਂਡ ਕਰਾਫਟ ਦੀ, ਵਧੀਆ ਗੱਲ ਸੀ। ਚਲੋ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਬੜਾ ਡੂੰਘੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲੀਆਂ, ਬੜਾ ਚੰਗਾ ਲੱਗਦਾ। ਅੱਜ ਤੱਕ ਗੈਦਰਿੰਗ ਘੱਟ ਸੀਗੀ, ਮੈਂ ਤਾਂ ਕਹਿੰਦਾ ਇਹੋ ਜਿਹੇ ਵਿਚਾਰ ਸੁਣਨ ਵਾਸਤੇ ਸਮਾਂ 'ਤੇ ਵੱਧ ਤੋਂ ਵੱਧ ਹੋਣੇ ਚਾਹੀਦੇ ਆ। ਚਲੋ ਬਹੁਤ ਵਧੀਆ। ਅਤੇ ਮੈਂ ਇੱਕ ਜ਼ਰੂਰ ਇੱਕ ਵਾਰ ਸਾਰਿਆਂ ਦੇ ਨਾਮ ਬੋਲਦਾ ਜਿਨ੍ਹਾਂ ਦੇ ਬਰਥਡੇ ਇਸ ਮਹੀਨੇ ਫਾਲ ਕਰਦੇ ਆ। ਪਹਿਲਾਂ ਉਹਨਾਂ ਵਿੱਚੋਂ ਜੋ ਕੁਛ ਪਹੁੰਚੇ ਨੇ, ਕਿਉਂਕਿ ਇਸ ਵਾਰ ਅਠਾਈ ਮੈਂਬਰ ਨੇ। ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੰਦਰੁਸਤੀ ਦੀ ਕਾਮਨਾ ਕਰਦੇ ਹਾਂ, ਇਹਨਾਂ ਦੀ Charhdi Kala ਦੀ ਕਾਮਨਾ ਕਰਦੇ ਹਾਂ। ਪਹਿਲੇ ਮੈਂਬਰ ਨੇ ਸ਼੍ਰੀਮਤੀ ਮਨਮੋਹਨ ਕੌਰ ਜੀ, ਸ਼੍ਰੀਮਤੀ ਬਲਵਿੰਦਰ ਕੌਰ ਜੀ, ਸ਼੍ਰੀਮਤੀ ਅਜਿੰਦਰਪਾਲ ਕੌਰ ਜੀ, ਸ਼੍ਰੀਮਤੀ ਗੁਰਜੀਤ ਕੌਰ ਜੀ, ਸ਼੍ਰੀਮਤੀ ਨਵਜੀਤ ਕੌਰ, ਸਰਦਾਰ ਪ੍ਰਦੀਪ ਸਿੰਘ ਮਰਜਾਰਾ ਜੀ, ਸ਼੍ਰੀਮਤੀ ਕਾਂਤਾ ਬੇਦੀ ਜੀ, ਸ਼੍ਰੀਮਤੀ ਬਲਜੀਤ ਕੌਰ, ਸਰਦਾਰ ਅਮਨ ਸਿੰਘ ਕੰਗ, ਸਰਦਾਰ ਜਸਵਿੰਦਰ ਕੌਰ, ਸ਼੍ਰੀਮਤੀ ਸੰਤੋਸ਼ ਬੱਤਰਾ ਜੀ, ਸ਼੍ਰੀਮਤੀ ਹਰਵਿੰਦਰ ਕੌਰ ਜੀ, ਸ਼੍ਰੀਮਤੀ ਸੁਰਿੰਦਰ ਕੌਰ, ਮਿਸਿਸ ਅਰਸ਼ਪ੍ਰੀਤ ਕੌਰ, ਸਰਦਾਰ ਹਰ ਹਰਿੰਦਰ ਹਰਿੰਦਰਜੀਤ ਸਿੰਘ ਜੀ, ਸਰਦਾਰ ਕਰਮਜੀਤ ਸਿੰਘ ਜੀ, ਸਰਦਾਰ ਹਰਦੀਪ ਸਿੰਘ ਜੀ, ਸ਼੍ਰੀਮਤੀ ਅਮਰਜੀਤ ਕੌਰ, ਸ਼੍ਰੀਮਤੀ ਰਾਜਵੰਤ ਕੌਰ ਡੂਮੀ ਡੂਮ ਧੂਮੀ, ਰਾਜਵੰਤ ਕੌਰ ਧੂਮੀ, ਸ਼੍ਰੀ ਕਮਲ ਕਿਸ਼ੋਰ ਗੁਪਤਾ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਸਰਦਾਰ ਰੁਪਿੰਦਰ ਸਿੰਘ ਜੀ, ਡਾਕਟਰ ਰਾਜ ਰਾਜਬੀਸ਼ ਮੋਦੀ
ਰਾਜਵੰਤ ਕੌਰ ਧੂਮੀ, ਰਜਨੀਸ਼ ਮੋਦੀ,
ਰਜਵੀਸ਼ ਮੋਦੀ, ਸਰਦਾਰ ਮਨਜਿੰਦਰ ਸਿੰਘ ਜੀ, ਸ਼੍ਰੀਮਤੀ ਰਸਪਾਲ ਕੌਰ, ਸ਼੍ਰੀ ਇਨਾਇਤ ਖੁੱਲਰ ਅਨਾਇਤ ਖੁੱਲਰ, ਸ਼੍ਰੀ ਇਨਾਇਤ ਖੁੱਲਰ, ਸਰਦਾਰ ਜਗਪਾਲ ਸਿੰਘ ਜੀ, ਸ਼੍ਰੀਮਤੀ ਰਮਨਦੀਪ ਕੌਰ ਜੀ।
ਅਨਾਇਤ ਅਨਾਇਤ
ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ ਅਤੇ ਇਹਨਾਂ ਵਿੱਚ ਜਿੰਨੇ ਮੈਂਬਰ ਹਾਜ਼ਰ ਹੋਏ ਨੇ ਉਹਨਾਂ ਨੂੰ ਲਾਸਟ ਵਿੱਚ ਅਸੀਂ ਜ਼ਰੂਰ ਸਨਮਾਨਿਤ ਕਰਾਂਗੇ। ਅਤੇ ਇਸ ਵਾਰ ਜੋ ਮੈਨੂੰ ਵੀਰ ਜੀ ਨੇ ਵਿਸ਼ਾ ਦਿੱਤਾ, ਕਹਿੰਦੇ ਤੁਸੀਂ ਬੋਲ ਦਿਓ, ਉਹ ਹੈ ਪੋਹ ਮਹੀਨੇ ਦੀ ਸ਼ਹੀਦੀ ਪੰਦਰਵਾੜਾ। ਇਹ ਵੀ ਸ਼ਹੀਦੀ ਪੰਦਰਵਾੜਾ ਕਿਉਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਮਹੀਨਾ ਪੋਹ ਮਹੀਨੇ ਦੇ ਵਿੱਚ ਨੂੰ ਸ਼ਹੀਦੀ ਪੰਦਰਵਾੜਾ ਕਿਉਂ ਕਿਹਾ ਜਾਂਦਾ ਹੈ, ਕਿਉਂਕਿ ਸਭ ਤੋਂ ਵੱਡੀ ਵੱਧ ਸ਼ਹੀਦੀਆਂ ਆਪਾਂ ਕਹਿ ਲਈਏ ਕਿ ਇਸ ਮਹੀਨੇ ਦੇ ਵਿੱਚ ਆਈਆਂ। ਆਪਾਂ ਇਹਦੀ ਥੋੜ੍ਹੀ ਜਿਹੀ ਪੰਜ ਕੁ ਮਿੰਟ ਦੀ ਵਿਆਖਿਆ ਇਹਦੀ ਜਿਹੜੀ ਮੇਰੇ ਮਨ 'ਚ ਵਿੱਚ ਉਪਜੀ ਹੈ ਉਹ ਇਹ ਹੈ, ਮੈਂ ਵੀ ਕਈ ਵਾਰ ਕਿਸੇ ਨੂੰ ਪੁੱਛ ਲੈਂਦਾ, ਜੇ ਮੈਂ ਕਿਸੇ ਨੂੰ ਪੁੱਛ ਲਈਏ ਵੀ ਫਤਿਹਗੜ੍ਹ ਸਾਹਿਬ ਤੁਸੀਂ ਸਾਰੇ ਜਾਂਦੇ ਹੋ, ਉੱਥੇ ਸ਼ਹੀਦੀ ਦਿਹਾੜਾ ਮਨਾਉਂਦੇ ਹੋ, ਇਹ ਸ਼ਹੀਦੀ ਕਿਉਂ ਹੋਈ? ਤਾਂ ਉਹਦਾ ਆਨਸਰ ਬੱਚੇ ਕਈ ਵਾਰ ਨਹੀਂ ਦਿੰਦੇ, ਵੱਡੇ ਵੀ ਨਹੀਂ ਦੇ ਸਕਦੇ। ਸ਼ਹੀਦੀ ਕਿਉਂ ਹੋਈ, ਕੀ ਕਾਰਨ ਸੀ ਸ਼ਹੀਦੀ ਦੇ, ਜਾਂ ਹੋਰ ਸ਼ਹੀਦੀਆਂ ਕਿਉਂ ਹੋਈਆਂ, ਕੀ ਕਾਰਨ ਸੀ? ਅੱਜ ਆਪਾਂ ਕਾਰਨ ਜਿਹੜਾ ਮੇਰੇ ਮਨ ਦੇ ਵਿੱਚ ਕਾਰਨ ਲੱਭਦਾ ਉਹ ਆਪਾਂ ਡਿਸਕਸ ਕਰ ਲੈਂਦੇ ਹਾਂ। ਪਤਾ ਤਾਂ ਹੈਗਾ ਸ਼ਹੀਦੀ ਕਿਵੇਂ ਹੋਈ, ਸਭ ਨੂੰ ਪਤਾ ਹੈ। ਸਾਹਿਬਜ਼ਾਦੇ ਚਮਕੌਰ ਸਾਹਿਬ ਸ਼ਹੀਦ ਹੋਏ, ਛੋਟੇ ਫਤਿਹਗੜ੍ਹ ਸਾਹਿਬ ਸ਼ਹੀਦ ਹੋਏ ਦੀਵਾਰ 'ਚ, ਕਿਸ ਤਰੀਕੇ ਨਾਲ ਉਸ ਵਕਤ ਜਿਹੜਾ ਸਰਹੰਦ ਦਾ ਨਵਾਬ ਸੀ ਉਹਨੇ ਕਾਜ਼ੀ ਨੂੰ ਹੁਕਮ ਕੀਤਾ, ਕਿਸ ਤਰੀਕੇ ਨਾਲ ਸੁਣਵਾਈਆਂ ਹੋਈਆਂ, ਕਿਸ ਤਰੀਕੇ ਨਾਲ ਸ਼ਹੀਦ ਹੋਏ, ਇਹ ਇਤਿਹਾਸ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਕਾਰਨ ਕੀ ਬਣਿਆ, ਜਿਹੜੀ ਮੇਰੇ ਸਮਝ ਦੇ ਵਿੱਚ ਆਉਂਦੀ ਆ, ਮੈਂ ਉਹ ਬਰੀਫ ਜਿਹੀ ਗੱਲ ਉੱਥੇ ਹੀ ਸ਼ੁਰੂ ਕਰ ਦਿੰਦਾ। ਮੈਂ ਜੋ ਪੜ੍ਹਿਆ ਸੁਣਿਆ ਉਹ ਮੇਰੇ ਜੜ ਲੱਭੀ ਜੋ ਮੈਂ ਗੁਰੂ ਤੇਗ ਬਹਾਦਰ ਜੀ ਪ੍ਰਚਾਰਕ ਤੌਰ 'ਤੇ ਜਾਂਦੇ ਆ, ਜਿਵੇਂ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ ਕਰਦੇ ਆ। ਜਦੋਂ ਗੁਰੂ ਤੇਗ ਬਹਾਦਰ ਜੀ ਉਹੀ ਰਸ ਪ੍ਰਚਾਰਕ ਦੌਰੇ 'ਤੇ ਗਏ ਨੇ ਜਿਹੜੇ ਪ੍ਰਚਾਰਕ ਦੌਰੇ 'ਤੇ ਗੁਰੂ ਨਾਨਕ ਦੇਵ ਜੀ ਜਾਂਦੇ ਰਹੇ, ਉਸੇ ਉਹਨਾਂ ਉਹਨਾਂ ਸ਼ਹਿਰਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਜਾ ਕੇ ਦੁਬਾਰਾ ਉੱਥੇ ਜਿੱਥੇ ਜਿੱਥੇ ਧਰਮਸ਼ਾਲਾਵਾਂ ਖੁੱਲ੍ਹੀਆਂ ਸੀ ਉੱਥੇ ਜਾ ਕੇ ਉਹਨਾਂ ਨੇ ਉੱਥੇ ਲੋਕਾਂ ਨੂੰ ਫਿਰ ਪੁੱਛਿਆ, ਸਮਝਾਇਆ, ਜੋ ਉਹਨਾਂ ਨੂੰ ਸਿੱਧੇ ਰਾਹ ਪਾਇਆ। ਤਾਂ ਉੱਥੇ ਜਦੋਂ ਪਟਨਾ ਸਾਹਿਬ ਗਏ, ਪਾਟਲੀਪੁੱਤਰ ਜਦੋਂ ਨਾਂ ਸੀ, ਤਾਂ ਉੱਥੇ ਗੁਰੂ ਤੇਗ ਬਹਾਦਰ ਜੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਠਹਿਰੇ ਨੇ ਸਾਲਸ ਰਾਏ ਦੇ ਘਰੇ।
ਮੈਂ ਤਾਂ ਆਪ ਪੜ੍ਹ ਨੌ
ਸਾਲਸ ਰਾਏ ਕੌਣ ਸੀ? ਇੱਕ ਸੁਨਿਆਰਾ ਸੀ, ਇੱਕ ਜੌਹਰੀ ਸੀ, ਜਿਹਦੀ ਪਹਿਚਾਣ ਰੱਖਦਾ ਸੀ, ਸੋਨੇ ਦੇ, ਹੀਰਿਆਂ ਦੇ, ਜਵਾਹਰਾਤ ਦਾ ਕੰਮ ਕਰਦਾ ਸੀ।
ਸਾਲਾਨਾ ਸਮਾਗਮ ਦੇ ਵਿੱਚ
ਸਾਲਸ ਰਾਏ ਦੇ ਘਰੇ ਗੁਰੂ ਤੇਗ ਬਹਾਦਰ ਜੀ ਠਹਿਰੇ।
ਉਹ ਲਿਖੀ ਹੋਈ ਹੈ,
ਮਾਤਾ ਗੁਜਰੀ ਨੇ ਉੱਥੇ ਹਨਾ, ਉਹਨਾਂ ਦੇ ਭਰਾ ਉੱਥੇ, ਆਪ ਗੁਰੂ ਤੇਗ ਬਹਾਦਰ ਜੀ ਉੱਥੇ ਸਾਲਸ ਰਾਏ ਦੇ ਘਰੇ ਜਦੋਂ ਠਹਿਰੇ ਤਾਂ ਉੱਥੇ ਉਹਨਾਂ ਨੂੰ ਮੈਸੇਜ ਉਹ ਜਾਣਾ ਸੀ ਉਹਨਾਂ ਨੇ ਢਾਕੇ, ਉੱਥੋਂ ਤੇ ਬਾਅਦ ਪਾਟਲੀ ਪਟਨਾ ਸਾਹਿਬ ਤੋਂ ਢਾਕੇ ਅਸਾਮ ਦੀ ਯਾਤਰਾ 'ਤੇ ਜਾਣਾ ਸੀ।
ਫੰਕਸ਼ਨ ਵੀ ਹੈ। ਵੀ ਆਹ
ਜਦੋਂ ਉੱਧਰ ਗਏ ਤਾਂ ਉੱਥੇ ਉਹਨਾਂ ਨੂੰ ਇੱਕ ਮੈਸੇਜ ਆਉਂਦਾ ਗੁਰੂ ਤੇਗ ਬਹਾਦਰ ਜੀ ਨੂੰ, ਮਾਤਾ ਗੁਜਰੀ ਜੀ ਇੱਥੇ ਠਹਿਰ ਗਏ। ਕਿੱਥੇ ਭਲਾ? ਆਪਾਂ ਨੂੰ ਸਾਲਸ ਰਾਏ ਦੇ ਘਰੇ। ਮੈਂ ਇੱਥੇ ਇਹ ਕਹਿਣਾ ਹੁੰਦਾ ਤਾਂ ਨਾਲ ਤਾਂ ਜੋ ਆਪਾਂ ਨੂੰ ਸਾਰਿਆਂ ਨੂੰ ਇਤਿਹਾਸ ਯਾਦ ਹੋ ਜਾਵੇ, ਆਪਾਂ ਭੁੱਲ ਜਾਂਦੇ ਹਾਂ। ਸਾਲਸ ਰਾਏ ਦੇ ਘਰੇ ਠਹਿਰੇ। ਸਾਲਸ ਰਾਏ ਦੇ ਘਰੇ ਜਿੱਥੇ ਠਹਿਰੇ ਉੱਥੇ ਮਾਤਾ ਗੁਜਰੀ ਦੇ ਉਸੇ ਘਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜਨਮ ਹੁੰਦਾ ਹੈ। ਉਹੀ ਸਾਲਸ ਰਾਏ ਦਾ ਸੁਨਿਆਰੇ ਦਾ ਘਰ, ਜੌਹਰੀ ਦਾ ਘਰ ਅੱਜ ਗੁਰਦੁਆਰਾ ਪਟਨਾ ਸਾਹਿਬ ਹੈ। ਉਹ ਸਾਲਸ ਰਾਏ ਦਾ ਘਰ ਹੈ। ਦੇਖੋ ਕਿੱਡਾ ਉਹਨੂੰ ਭਾਗ ਲੱਗੇ ਉਸ ਘਰ ਨੂੰ। ਇਸੇ ਘਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਠਹਿਰੇ ਕਿਸੇ ਟਾਈਮ ਦੇ ਵਿੱਚ, ਇਹ ਸਾਲਸ ਰਾਏ ਦੇ ਘਰੇ। ਕਿੱਡਾ ਵੱਡਾ, ਕਿੱਡੀ ਵੱਡੀ ਰਹਿਮਤ ਗੁਰੂ ਨਾਨਕ ਦੇਵ ਜੀ ਨੂੰ ਉਸ ਘਰ ਨੂੰ ਦਿੱਤੀ, ਕਿੱਡੀ ਵੱਡੀ ਦਾਤ ਦਿੱਤੀ ਗੁਰੂ ਨਾਨਕ ਦੇਵ ਉਸ ਘਰ ਨੂੰ, ਵੀ ਤੁਸੀਂ ਇੱਦਾਂ ਕਰਕੇ ਆਏ ਇੱਥੇ ਆਹ ਚੀਜ਼ ਕਰ, ਧਰਮਸ਼ਾਲਾ ਆਪਣੇ ਘਰ ਨੂੰ ਬਣਾਉਣਾ। ਉਹਨਾਂ ਨੇ ਆਪਣੇ ਘਰ ਨੂੰ ਧਰਮਸ਼ਾਲਾ ਬਣਾ ਰੱਖਿਆ ਸੀ, ਇੱਥੇ ਵੀ ਮੈਂ ਸਤਸੰਗ ਕਰਿਆ ਕਰਨਾ। ਸਾਲਸ ਰਾਏ ਨੇ ਐਡੀ ਬੜੀ ਦਾਤ ਮਿਲੀ ਸਾਲਸ ਰਾਏ ਨੂੰ। ਘਰ ਤਾਂ ਸਾਰੇ ਹੀ ਬਣਾਉਂਦੇ ਨੇ, ਪਰ ਕੋਈ ਕੋਈ ਘਰ ਰੱਬੀ ਘਰ ਬਣ ਜਾਂਦੇ ਨੇ। ਦੇਖੋ ਘਰ ਕੀ ਬਣ ਗਿਆ, ਗੁਰੂ ਗੋਬਿੰਦ ਸਿੰਘ ਦਾ ਜਨਮ ਸਥਾਨ ਬਣ ਗਿਆ, ਤਖਤ ਬਣ ਗਿਆ ਪਟਨਾ ਸਾਹਿਬ ਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ। ਚਲੋ ਉੱਥੋਂ ਤੇ ਗੁਰੂ ਤੇਗ ਬਹਾਦਰ ਜੀ ਗਏ ਅਸਾਮ ਗਏ। ਅਸਾਮ ਦਾ ਜਿਹੜਾ ਰਾਜਾ ਸੀ, ਰਾਜਾ ਰਤਨ ਰਾਏ, ਉਹ ਦੋ ਰਾਜਿਆਂ ਦੀ ਲੜਾਈ ਦੇ ਵਿੱਚ ਉੱਥੇ ਝਗੜਾ ਸੀ। ਉਹ ਕਹਿੰਦੇ ਸਾਡੀ ਲੜਾਈ ਚੱਲਦੀ ਹੈ, ਵੀ ਸਾਨੂੰ ਕਿਸੇ ਤਰੀਕੇ ਨਾਲ ਸਮਝੌਤਾ ਕਰ ਲਓ, ਵੀ ਕਿਸੇ ਤਰੀਕੇ ਨਾਲ ਵੀ ਅਸੀਂ ਆਪਸ ਵਿੱਚ ਦੋ ਘਰ ਰਾਜੇ ਆਪਸ ਵਿੱਚ ਲੜਦੀ, ਰਿਆਸਤਾਂ ਦੇ ਰਾਜੇ ਲੜ ਪੈਂਦੇ ਨੇ ਇੱਕ ਦੂਜੇ ਦਾ ਕਬਜ਼ਾ ਕਰਨ ਵਾਸਤੇ। ਉੱਥੇ ਰਾਜਾ ਰਤਨ ਰਾਏ ਸੀਗਾ, ਉਹਦੇ ਉਹਨੇ ਬੁਲਾ ਲਿਆ ਗੁਰੂ ਸਾਹਿਬ ਨੂੰ। ਉਹਨੇ ਕਿਹਾ ਵੀ ਤੁਸੀਂ ਤਾਂ ਰੱਬੀ ਨੂਰ ਹੋ, ਵੀ ਸਾਡੇ ਘਰੇ ਔਲਾਦ ਨਹੀਂ ਹੈਗੀ, ਵੀ ਸਾਡੀ ਔਲਾਦ ਵਾਸਤੇ ਸਾਨੂੰ ਕੋਈ ਅਸੀਸ, ਕੋਈ ਬਖਸ਼ਿਸ਼ ਦੇ ਕੇ ਜਾਓ, ਵੀ ਮੈਂ ਅੱਗੇ ਰਾਜਾ ਕਹਿੰਦਾ ਮੇਰੇ ਘਰੇ ਜੇ ਔਲਾਦ ਨਹੀਂ, ਮੈਂ ਅੱਗੇ ਰਾਜ ਪ੍ਰਬੰਧ ਕਿਹਨੂੰ ਦਊਂਗਾ ਆਪਣਾ, ਕਿਉਂਕਿ ਰਾਜੇ ਦਾ ਪੁੱਤਰ ਅੱਗੇ ਰਾਜਾ ਬਣ ਜਾਂਦਾ। ਤਾਂ ਗੁਰੂ ਸਾਹਿਬ ਨੇ ਉਹਨੂੰ ਜਿੱਥੇ ਅਸੀਸ ਦਿੱਤੀ, ਉੱਥੇ ਨਾਲ ਹੀ ਉਹਨੂੰ ਕੋਈ ਸਿੱਖਿਆਵਾਂ ਦਿੱਤੀਆਂ। ਤਾਂ ਉੱਥੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਇਹ ਅਸੀਸ ਦੇ ਕੇ ਵੀ ਤੇਰੇ ਘਰੇ ਪੁੱਤਰ ਦੀ ਦਾਤ ਹੋਊਗੀ, ਸਿੱਖਿਆਵਾਂ ਦੇ ਕੇ ਉਹ ਤਾਂ ਚਲੇ ਗਏ ਗੁਰੂ ਤੇਗ ਬਹਾਦਰ ਜੀ। ਗੁਰੂ ਤੇਗ ਬਹਾਦਰ ਚਲੇ ਗਏ, ਅਸੀਸ ਦਿੱਤੀ। ਤਾਂ ਉਹ ਜਿਹੜਾ ਰਾਜਾ ਸੀਗਾ, ਰਾਜਾ ਰਤਨ ਰਾਏ, ਉਹਦੇ ਘਰੇ ਟਾਈਮ ਪਾ ਕੇ ਮੁੰਡਾ ਮੁੰਡਾ ਹੋਇਆ। ਦੇਖੋ ਟਾਈਮ ਪਾ ਕੇ ਕਾਫੀ ਸਾਲਾਂ ਬਾਅਦ ਉਹਦੇ ਘਰੇ ਪੁੱਤਰ ਦੀ ਦਾਤ ਹੋਈ।
ਉਹਨੇ ਸ਼ੁਕਰ ਕੀਤਾ ਗੁਰੂ ਤੇਗ ਬਹਾਦਰ ਜੀ ਦਾ ਵੀ ਤੁਹਾਡੀ ਅਸੀਸ ਸਦਕਾ ਮੇਰੇ ਘਰੇ ਪੁੱਤਰ ਦੀ ਦਾਤ ਹੋਈ ਹੈ। ਜਦੋਂ ਗੁਰੂ ਤੇਗ ਉਹਦੇ ਉਹਦੇ ਘਰੇ ਮੁੰਡਾ ਹੋਇਆ, ਬੱਚਾ ਹੋਇਆ, ਤਾਂ ਉਸ ਦਿਨਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਿੱਲੀ ਚਾਂਦਨੀ ਚੌਕ ਦੇ ਵਿੱਚ ਸੀਸ ਦੇ ਕੇ ਜਾਣੀ ਕਿ ਜੋਤੀ ਜੋਤ ਸਮਾ ਗਏ, ਸ਼ਹੀਦ ਹੋ ਜਾਂਦੇ ਆ।
ਉਹਦੀ ਮੈਂਬਰਸ਼ਿਪ।
ਹੁਣ ਸਾਲਸ ਰਾਏ ਸੋਚਦਾ ਉਹਦਾ ਮੁੰਡਾ, ਉਹਨੇ ਮੁੰਡਾ ਪਾਲਿਆ, ਬੜਾ ਹੋਇਆ। ਜਦੋਂ ਮੁੰਡਾ ਉਹਦਾ ਬੜਾ ਹੋਇਆ ਤਾਂ ਉਹ ਮੁੰਡਾ ਆਪਣੇ ਦਸਤਾਰ ਸਜਾਉਂਦਾ ਸੀ, ਕਲਗੀ ਲਾਉਂਦਾ ਸੀ। ਅੱਗੇ ਰਾਜੇ ਸਾਰੇ ਹੀ ਕਲਗੀਆਂ ਲਾਉਂਦੇ ਸੀਗੇ, ਠੀਕ ਹੈ। ਉਹ ਮੁੰਡਾ ਆਪਣੇ ਸਿਰ 'ਤੇ ਮੱਥੇ 'ਤੇ ਦਸਤਾਰ ਬੰਨ੍ਹਣ ਵੇਲੇ ਇੱਥੇ ਦਾਗ ਜਿਹਾ ਦੇਖ ਕੇ ਕਹਿੰਦਾ ਮੇਰੀ ਪੱਗ ਦੇ ਜਾਂ ਬੰਨ੍ਹਦਾ ਦਾਗ ਜਿਹਾ ਇੱਥੇ ਮੂਹਰੇ ਆ ਜਾਂਦਾ ਵੀ ਮੈਂ ਪੱਗ ਨਾਲ ਢੱਕਣਾ ਪੈਂਦਾ, ਮਿਟਦਾ ਨਹੀਂ ਹੈਗਾ, ਮੈਂ ਐਂ ਕਰਕੇ ਕਈ ਵਾਰ ਮਿਟੇਨਾ, ਇਹ ਫਿਰ ਦਾਗ ਜਿਹਾ ਵੀ ਸੋਹਣਾ ਹੀ ਲੱਗਦਾ। ਆਪਣੀ ਮਾਂ ਨੂੰ ਪੁੱਛਦਾ ਵੀ ਇਹ ਦਾਗ ਕਿਉਂ ਮੱਥੇ 'ਤੇ ਹੈਗਾ, ਇੱਕ ਮੇਰੇ ਸੱਟ ਲੱਗੀ ਸੀ ਛੋਟੇ ਹੁੰਦੇ 'ਤੇ, ਕੀ ਹੋ ਗਿਆ ਸੀ, ਇਹ ਕੋਈ ਫੋੜਾ ਨਿਕਲਿਆ ਸੀ, ਕੀ ਸੀਗਾ ਇਹ? ਤਾਂ ਉਹਦੀ ਮਾਂ ਨੇ ਇੱਕ ਦਿਨ ਉਹਨੂੰ ਸਮਝਾ ਤਾ, ਆਪਣੇ ਬੇਟੇ ਨੂੰ ਸਮਝਾਈ ਗੱਲ ਇਹ ਬੇਟਾ ਇਹ ਦਾਗ ਗੁਰੂ ਤੇਗ ਬਹਾਦਰ ਜੀ ਕਰਕੇ ਉਹਨਾਂ ਨੇ ਕਿਹਾ ਸੀ ਤੁਹਾਡੇ ਘਰੇ, ਸਾਡੇ ਘਰੇ ਔਲਾਦ ਨਹੀਂ ਸੀ, ਉਹ ਸਾਡੇ ਘਰੇ ਠਹਿਰੇ, ਉਹਨਾਂ ਦੀ ਅਸੀਸ ਸਦਕਾ ਤੁਹਾਡਾ ਜਨਮ ਹੋਇਆ। ਜਦੋਂ ਤੁਹਾਡਾ ਜਨਮ ਹੋਇਆ ਤਾਂ ਉਹਨਾਂ ਨੇ ਕਿਹਾ ਸੀ ਵੀ ਉਹਦੇ ਮੱਥੇ 'ਤੇ ਨਿਸ਼ਾਨ ਹੋਊਗਾ। ਕਹਿੰਦੇ ਅੱਛਾ। ਉਹ ਮੁੰਡਾ ਬੜਾ ਹੈਰਾਨ ਹੋਇਆ ਵੀ ਕੌਣ ਸੀ ਗੁਰੂ ਤੇਗ ਬਹਾਦਰ ਜਿਹਨੂੰ ਪਹਿਲਾਂ ਹੀ ਪਤਾ ਸੀਗਾ ਵੀ ਐਡਾ ਵੱਡਾ ਇੱਦਾਂ ਕਰਕੇ ਤੁਹਾਡੇ ਘਰੇ ਇੱਦਾਂ ਹੋਊਗਾ। ਉਹ ਬੜਾ ਹੈਰਾਨ। ਉਹ ਜਦ ਰਾਜਾ ਬਣਿਆ, ਵੱਡਾ ਹੋ ਗਿਆ, ਉਹਨੇ ਮਾਂ ਨੂੰ ਪੁੱਛਿਆ, ਕਹਿੰਦਾ ਮੈਂ ਗੁਰੂ ਤੇਗ ਬਹਾਦਰ ਨੂੰ ਮਿਲ ਕੇ ਆਉਣਾ, ਕਿੱਥੇ ਨੇ ਉਹ? ਉਹ ਕਹਿੰਦੇ ਕਹਿੰਦੇ ਉਹ ਤਾਂ ਹੁਣ ਹੈ ਨਹੀਂ ਗੇ, ਸ਼ਹੀਦ ਹੋ ਗਏ, ਉਹਨਾਂ ਦਾ ਬੇਟਾ ਏ ਅਨੰਦਪੁਰ ਸਾਹਿਬ। ਦੇਖੋ ਮੈਂ ਗੱਲ ਆਉਣਾ ਪੰਦਰਵਾੜੇ ਦੇ ਉੱਤੇ, ਗੱਲ ਕਿੱਥੋਂ ਮੈਂ ਕੋਸ਼ਿਸ਼ ਕਰੀ ਆ ਤੁਹਾਨੂੰ ਦੱਸਣ ਦੀ, ਸ਼ਾਇਦ ਤੁਹਾਨੂੰ ਪਤਾ ਵੀ ਹੋਵੇ ਵੀ ਉਹ ਬੇਟਾ ਕਿੱਥੋਂ ਆਉਂਦਾ ਉੱਥੋਂ ਤੇ ਫਿਰ ਕਹਿੰਦਾ ਮੈਂ ਅਨੰਦਪੁਰ ਸਾਹਿਬ ਜਾ ਕੇ ਮਿਲ ਕੇ ਆਊਂ। ਕਿੱਥੇ ਅਸਾਮ, ਕਿੱਥੇ ਅਨੰਦਪੁਰ ਸਾਹਿਬ। ਉਹ ਰਾਜਾ ਏ, ਉਹ ਕਹਿੰਦਾ ਖਾਲੀ ਹੱਥ ਮੈਂ ਜਾਣ ਤੇ ਰਿਹਾ ਵੀ ਜਦੋਂ ਮੈਂ ਉਹਨਾਂ ਕੋਲ ਜਾਊਂਗਾ ਵੀ ਮੈਂ ਕੁਛ ਗਿਫਟ ਲੈ ਕੇ ਜਾਣੇ ਆ। ਉਹ ਸਭ ਤੋਂ ਮਹਿੰਗੇ ਗਿਫਟ ਉਹਨੇ ਇਕੱਠੇ ਕਰੇ, ਉਹ ਅਨੰਦਪੁਰ ਸਾਹਿਬ ਗੁਰੂ ਸਾਹਿਬ ਕੋਲ ਲੈ ਗਿਆ। ਕੀ ਲੈ ਕੇ ਗਿਆ? ਇੱਕ ਤਾਂ ਉਹਨੇ ਹਾਥੀ ਦਿੱਤਾ, ਦੁਨੀਆ ਦਾ ਸਭ ਤੋਂ ਬਿਹਤਰੀਨ ਹਾਥੀ ਜਿਹਨੂੰ ਕਿਹਾ ਜਾਂਦਾ ਪ੍ਰਸਾਦੀ ਹਾਥੀ ਕਹਿੰਦੇ ਸੀ, ਇੰਨਾ ਗੁਣਕਾਰੀ ਹਾਥੀ ਸੀ ਉਹ। ਉਹ ਚੰਦਨ ਦੀ ਪਲੰਘ ਲੈ ਕੇ ਗਿਆ, ਚੰਦਨ ਦਾ। ਹੋਰ ਸ਼ਸਤਰ, ਕਿਰਪਾਨ, ਬਰਛੇ, ਅਨੇਕਾਂ ਤਰ੍ਹਾਂ ਦੇ ਸ਼ਸਤਰ ਇਕੱਠੇ ਕਰ ਲਏ ਉਹਨੇ, ਕਿਉਂ ਰਾਜਾ ਸੀ, ਮਹਿੰਗੇ ਤੋਂ ਮਹਿੰਗੇ। ਉਹਨੇ ਸਾਰਾ ਕੀਮਤੀ ਸਮਾਨ ਇਕੱਠਾ ਕਰਕੇ ਕਿੱਥੇ ਚਲਿਆ ਗਿਆ? ਅਨੰਦਪੁਰ ਸਾਹਿਬ, ਗੁਰੂ ਸਾਹਿਬ ਕੋਲ, ਗੁਰੂ ਗੋਬਿੰਦ ਸਿੰਘ ਕੋਲ ਆ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਕੋਲ ਮਿਲਣ ਆਇਆ ਤਾਂ ਉੱਥੇ ਪਹਿਰੇਦਾਰਾਂ ਨੇ ਕਿਹਾ ਵੀ ਇੱਦਾਂ ਕੋਈ ਰਾਜਾ ਜਾਂ ਕੋਈ ਵੱਡਾ ਬੰਦਾ ਤੁਹਾਨੂੰ ਮਿਲਣ ਆਇਆ ਇੱਦਾਂ ਕਰਕੇ। ਤਾਂ ਗੁਰੂ ਗੋਬਿੰਦ ਸਿੰਘ ਸਾਰੀ ਗੱਲ ਸਮਝ ਚੁੱਕੇ ਸੀਗੇ, ਅੱਛਾ ਆਸਾਮ ਤੋਂ ਫਲਾਣਾ ਹੈ, ਕਿਉਂਕਿ ਗੁਰੂ ਸਾਹਿਬ ਨੂੰ ਸਾਰਾ ਕੁਛ ਪਤਾ ਸੀ ਇਸ ਗੱਲ ਦਾ। ਗੁਰੂ ਗੋਬਿੰਦ ਸਿੰਘ ਭਾਵੇਂ ਛੋਟੇ ਸੀ, ਦੇਖੋ ਕਿੱਡੀ ਵੱਡੀ ਗੱਲ ਸੀ। ਉਹਨੇ ਆ ਕੇ ਸਾਰਾ ਕੁਛ ਗੁਰੂ ਸਾਹਿਬ ਨੂੰ ਭੇਟ ਕੀਤਾ, ਦਿੱਤਾ, ਗਿਫਟ ਕੀਤਾ। ਗੁਰੂ ਸਾਹਿਬ ਨੇ ਉਹਨੂੰ ਸਤਿਕਾਰ ਦਿੱਤਾ ਬਹੁਤ ਵੱਡਾ। ਉਹ ਰਾਜਾ ਰਤਨ ਰਾਏ ਦਾ ਕਰ ਗਿਆ।
ਉਦੋਂ ਬਾਅਦ ਗੱਲ ਜਿਹੜੀ ਇੱਥੇ ਘਟਨਾ ਵਾਪਰੀ ਹੈ, ਜਿਹੜੇ ਪਹਾੜੀ ਰਾਜੇ ਸੀ ਉਹ ਈਰਖਾ 'ਚ ਆ ਗਏ। ਹੁਣ ਦੇਖੋ ਪਹਾੜੀ ਰਾਜੇ ਕਿਹੜੇ ਨੇ, ਜਿਹੜੇ ਹਰਗੋ ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਦੇ ਜੇਲ੍ਹ 'ਚੋਂ ਛੁਡਾਏ, ਉਹ ਰਾਜੇ ਵੱਖ-ਵੱਖ ਰਿਆਸਤਾਂ ਦੇ ਸੀਗੇ। ਚਾਹੇ ਉਹ ਜੀਂਦ ਦਾ ਰਾਜਾ ਸੀ, ਕੋਈ ਕਾਂਗੜੇ ਦਾ ਰਾਜਾ ਸੀ, ਕੋਈ ਬਿਲਾਸਪੁਰ ਦਾ ਰਾਜਾ ਸੀ, ਕੋਈ ਹੋਰ ਰਾਜੇ ਸੀਗੇ, ਜਿੰਨੇ ਵੀ ਰਿਆਸਤਾਂ ਦੇ ਰਾਜੇ ਸੀ, ਉਹ ਈਰਖਾ 'ਚ ਇਹ ਆ ਗਏ ਵੀ ਇਹ ਚੱਲ ਕੱਲ੍ਹ ਦਾ ਛੋਟਾ ਜਿਹਾ ਮੁੰਡਾ, ਠੀਕ ਨਹੀਂ ਗੱਲ, ਇਹ ਇਹਨੂੰ ਐਡੇ ਐਡੇ ਕੀਮਤੀ ਦੁਨੀਆ ਦਾ ਸਮਾਨ ਗਿਫਟ ਲੋਕ ਕਰਦੇ ਨੇ, ਵੀ ਸਾਨੂੰ ਰਾਜਿਆਂ ਨੂੰ ਕੋਈ ਪੁੱਛਦਾ ਨਹੀਂ ਹੈਗਾ, ਵੀ ਸਾਡੀ ਤਾਂ ਬੇਇੱਜ਼ਤੀ ਹੈ, ਇਹ 'ਚ ਇਨਸਲਟ ਹੈ। ਉਹ ਈਰਖਾ ਕਰਨ ਲੱਗ ਗਏ। ਗੁਰੂ ਗੋਬਿੰਦ ਸਿੰਘ ਜੀ ਨੂੰ ਕੀ ਕਰਨ ਲੱਗੇ, ਬਹੁਤ ਜ਼ਿਆਦਾ ਈਰਖਾ ਕਰਨ ਲੱਗੇ ਵੀ ਸਾਰਾ ਸਮਾਨ ਜਿਹੜਾ ਸਾਡੇ ਹੱਕ ਦਾ ਉਹ ਸਾਨੂੰ ਮਿਲਣਾ ਚਾਹੀਦਾ। ਲੋਕ ਤਾਂ ਗਿਫਟ ਬੜੇ ਬੜੇ ਇਹਨਾਂ ਨੂੰ ਦੇਈ ਜਾਂਦੇ ਨੇ, ਇੰਨੀਆਂ ਕੀਮਤੀ ਚੰਦੋਏ, ਇੰਨੇ ਕੀਮਤੀ ਪਾਲਕੀਆਂ, ਇੰਨੇ ਕੀਮਤੀ ਹਾਥੀ, ਸ਼ਸਤਰ, ਵੀ ਉਹ ਸਾਨੂੰ ਦੇਣੇ ਚਾਹੀਦੇ ਨੇ। ਤਾਂ ਕੁਛ ਰਾਜਿਆਂ ਨੇ ਮੀਟਿੰਗ ਕਰਕੇ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਵੀ ਜੋ ਤੇਰੇ ਕੋਲ ਕੀਮਤੀ ਸਮਾਨ ਸਾਨੂੰ ਦੇ ਦੇ, ਜਿਹੜਾ ਤੈਨੂੰ ਗਿਫਟ ਕਰਕੇ ਜਾਂਦੇ ਆ। ਦੇਖੋ ਗੱਲ ਇੱਥੇ ਲੜਾਈ ਹੁੰਦੀ ਆ, ਆਹ ਚੀਜ਼ ਹੈ ਈਰਖਾ। ਗੱਲ ਕੀ ਸੀਗੀ ਸਿਰਫ, ਹੋਰ ਕੋਈ ਲੜਾਈ ਨਹੀਂ ਹੈਗੀ ਮੇਰੇ ਖਿਆਲ 'ਚ ਕੋਈ ਲੜਾਈ। ਕੋਈ ਗੁਰੂ ਗੋਬਿੰਦ ਸਿੰਘ ਨੇ ਦੱਸੋ ਕੀ ਮੰਗਣਾ ਕਿਸੇ ਤੋਂ, ਉਹਨਾਂ ਨੇ ਕੋਈ ਰਾਜ ਕਰਨਾ ਸੀ, ਲੜਾਈ ਤਾਂ ਕੋਈ ਹੈ ਹੀ ਨਹੀਂ ਗੀ। ਦੱਸੋ ਨਾ ਉਹਨਾਂ ਨੇ ਕਿਹਾ ਵੀ ਗੁਰੂ ਤੇਗ ਬਹਾਦਰ ਜੀ ਦਾ ਕੋਈ ਬਦਲਾ ਲੈਣ ਵਾਸਤੇ ਗੱਲ ਸੀ, ਕੋਈ ਗੁਰੂ ਗੋਬਿੰਦ ਸਿੰਘ ਦੀ ਗੱਲ, ਸਿਰਫ ਈਰਖਾ ਕੀਤੀ ਰਾਜਿਆਂ ਨੇ ਵੀ ਯਾਰ ਗਿਫਟ ਸਾਨੂੰ ਚਾਹੀਦੇ ਨੇ, ਤੁ ਤੁਸੀਂ ਹੱਕਦਾਰ ਨਹੀਂ ਹੈਗੇ। ਗੁਰੂ ਗੋਬਿੰਦ ਸਿੰਘ ਨੇ ਉਹ ਗਿਫਟ ਦੇਣ ਤੋਂ ਮਨਾ ਕਰਤਾ, ਕਹਿੰਦੇ ਇਹ ਗਿਫਟ ਉਹ ਮੈਨੂੰ ਦੇ ਕੇ ਗਏ ਨੇ, ਜੇ ਤੁਹਾਨੂੰ ਦੇ ਕੇ ਜਾਣ ਤੁਸੀਂ ਰੱਖ ਲੈਂਦੇ, ਵੀ ਮੈਂ ਇਹ ਤੁਹਾਨੂੰ ਗਿਫਟ ਨਹੀਂ ਦੇ ਸਕਦਾ। ਉਹਨਾਂ ਨੇ ਗਿਫਟ ਖੋਹਣ ਦੇ ਚੱਕਰ ਦੇ ਵਿੱਚ ਮੁਗਲਾਂ ਦੇ ਨਾਲ ਦੋਸਤੀ ਕਰ ਲਈ, ਔਰੰਗਜ਼ੇਬ ਦੇ ਨਾਲ, ਵੀ ਆਪਾਂ ਗੁਰੂ ਗੋਬਿੰਦ ਸਿੰਘ ਨੂੰ ਘੇਰਾ ਪਾਈਏ, ਆਪਾਂ ਗੁਰੂ ਗੋਬਿੰਦ ਸਿੰਘ ਨੂੰ ਇੱਥੋਂ ਕੱਢੀਏ, ਇਹਨਾਂ ਨੂੰ ਤਰੀਕੇ ਨਾਲ ਇਹਨਾਂ ਨੂੰ ਘਰੋਂ ਘਰੋਂ ਬੇਘਰ ਕਰੀਏ, ਇਹਨਾਂ ਨੂੰ ਤੰਗ ਕਰੀਏ ਕਿਸੇ ਨਾ ਕਿਸੇ ਤਰੀਕੇ ਨਾਲ, ਵੀ ਤਾਂ ਜੋ ਇਹ ਇਹਨਾਂ ਦੀ ਜਿਹੜੀ ਉਸਤਤ ਵੱਧਦੀ ਜਾਂਦੀ ਹੈ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਖਤਮ ਕਰੀਏ। ਉਹ ਪਹਾੜੀ ਰਾਜਿਆਂ ਨੇ ਇਸ ਢੰਗ ਦੇ ਨਾਲ ਈਰਖਾ ਬਹਾਨਾ ਬਣਾ ਲਿਆ ਇੱਕ ਤਰ੍ਹਾਂ ਦਾ ਕਹਿ ਲਓ, ਚਾਹੇ ਈਰਖਾ ਦਾ ਕਹਿ ਲਓ, ਕੁਛ ਹੋਰ ਕਰ ਲਓ। ਉਹ ਗੁਰੂ ਸਾਹਿਬ ਦੇ ਨਾਲ ਈਰਖਾ ਕਰਕੇ ਉੱਥੇ ਉਹਨਾਂ ਨੂੰ ਕਿਹਾ ਵੀ ਤੁਸੀਂ ਆਹ ਕਰਦੇ ਹੋ, ਆਹ ਕਰਦੇ, ਤੁਸੀਂ ਫੌਜ ਬਣਾ ਲਈ, ਤੁਸੀਂ ਸਰਕਾਰ ਦੇ ਖਿਲਾਫ ਆਹ ਕਰ ਲਿਆ, ਸਰਕਾਰ ਦੇ ਖਿਲਾਫ ਆਹ ਕਰ ਲਿਆ। ਉਹ ਸਾਰਾ ਕੁਛ ਉਹਨਾਂ ਨੇ ਇੱਕ ਸ਼ੜਯੰਤਰ ਬਣਾ ਲਿਆ। ਔਰ ਸ਼ੜਯੰਤਰ ਬਣਾ ਕੇ ਗੁਰੂ ਸਾਹਿਬ ਦੇ ਨਾਲ ਘੇਰਾ ਪਾ ਲਿਆ। ਤੁਹਾਨੂੰ ਸਤਾਰਾਂ ਸੌ ਮੇਰੇ ਖਿਆਲ ਦੇ ਵਿੱਚ ਚਾਰ ਦੀ ਗੱਲ ਹੈ ਇਹ, ਜਦੋਂ ਇਹ ਸਾਰਾ ਕੁਛ ਇਹ ਵਾਪਰ ਰਿਹਾ। ਉਹਨਾਂ ਨੇ ਘੇਰਾ ਪਾ ਕੇ ਗੁਰੂ ਸਾਹਿਬ ਨਾਲ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੋਂ ਸਾਡੇ ਹਵਾਲੇ ਸ਼ਸਤਰ ਕਰ ਦਿਓ, ਜੋ ਗਿਫਟ ਦਾ ਸਮਾਨ ਆ ਸਾਨੂੰ ਦੇ ਦਿਓ, ਨਹੀਂ ਅਸੀਂ ਤੁਹਾਡੇ ਕੋਲ ਹਮਲਾ ਕਰਕੇ ਖੋਹਾਂਗੇ। ਲੜਾਈ ਦਾ ਬਣਾ ਲਿਆ ਇੱਕ ਉਹ ਇਹਨੂੰ ਵਾਤਾਵਰਨ ਬਣਾ ਲਿਆ। ਲੜਾਈਆਂ ਵੀ ਹੋਈਆਂ ਅਨੇਕਾਂ, ਜੰਗ ਯੁੱਧ ਕਰੇ, ਕਦੇ ਕੋਈ ਜੰਗ ਕਰ ਲਿਆ ਪਹਾੜੀ ਰਾਜੇ ਨੇ, ਕਦੇ ਕੋਈ ਜੰਗ ਕਰ ਲਿਆ। ਉੱਥੇ ਅਨੰਦਪੁਰ ਕਿਲ੍ਹੇ ਬਣ ਗਏ, ਹੋਰ ਬਣ ਗਿਆ। ਉਹਨਾਂ ਕੋਲ ਜਦ ਕੋਈ ਰਸਤਾ ਨਹੀਂ ਰਿਹਾ, ਉਹਨਾਂ ਨੇ ਘੇਰਾ ਪਾ ਲਏ, ਛੇ ਮਹੀਨੇ ਸੱਤ ਮਹੀਨੇ ਘੇਰਾ ਪਾ ਕੇ ਰੱਖਿਆ, ਫਿਰ ਝੂਠੀਆਂ ਸੌਹਾਂ ਖਾ ਲਈਆਂ। ਅਖੀਰ ਨੂੰ ਸਿੱਖਾਂ ਨੇ ਕੀ ਕਿਹਾ ਵੀ ਜੋ ਕਹਿੰਦੇ ਕਹਿੰਦੇ ਤੁਸੀਂ ਇੱਥੋਂ ਨਿਕਲ ਕੇ ਚਲੇ ਜਾਓ, ਅਸੀਂ ਘੇਰੇ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਝੂਠੀਆਂ ਸੌਹਾਂ ਕੀ ਖਾ ਲਈਆਂ ਇਹਨਾਂ ਨੇ, ਆਟੇ ਦੀ ਗਊ ਬਣਾ ਕੇ ਸਹੁੰ ਖਾ ਲਈ ਪਹਾੜੀ ਰਾਜਿਆਂ ਨੇ। ਆਹ ਜੀ ਗਊ ਦੀ ਅਸੀਂ ਸਹੁੰ ਖਾਂਦੇ ਹਾਂ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਸੀਂ ਇੱਥੋਂ ਛੱਡ ਕੇ ਅਨੰਦਪੁਰ ਸਾਹਿਬ ਕਿਤੇ ਹੋਰ ਰਹਿਣ ਲੱਗ ਜਾਓ, ਇੱਥੇ ਅਸੀਂ ਤੁਹਾਨੂੰ ਰਹਿਣੇ, ਸਾਡੀ ਰਿਆਸਤਾਂ ਨੇ, ਅਸੀਂ ਤੁਹਾਨੂੰ ਰਹਿਣ ਨਹੀਂ ਦੇਣਾ। ਠੀਕ ਹੈ। ਉੱਧਰੋਂ ਮੁਗਲਾਂ ਨੇ, ਉਹਨਾਂ ਨੇ ਵੀ ਕੁਰਾਨ ਦੀ ਸਹੁੰ ਖਾ ਲਈ, ਯਾਨੀ ਕਿ ਸਹੁੰਆਂ ਖਾ ਕੇ ਗੁਰੂ ਸਾਹਿਬ ਨੂੰ ਕਹਿਣ ਲੱਗੇ ਵੀ ਤੁਹਾਡੀਆਂ ਸਹੁੰਆਂ ਝੂਠੀਆਂ ਨੇ। ਤਾਂ ਗੁਰੂ ਸਾਹਿਬ ਦੇ ਸਿੱਖ ਕਹਿਣ ਲੱਗੇ ਵੀ ਨਹੀਂ ਜੀ, ਦੇਖੋ ਧਾਰਮਿਕ ਸਹੁੰਆਂ ਇਹਨਾਂ ਨੇ ਖਾਧੀਆਂ ਨੇ, ਇਹ ਆਪਣੇ ਇਸ਼ਟ ਦੀ ਸਹੁੰ ਖਾਂਦੇ ਨੇ, ਆਪਾਂ ਇਹਨਾਂ 'ਤੇ ਵਿਸ਼ਵਾਸ ਕਰੀਏ। ਚਲੋ ਉਹਨਾਂ ਦੇ ਕਹੇ 'ਤੇ ਗੁਰੂ ਸਾਹਿਬ ਨੇ ਵਿਸ਼ਵਾਸ ਕਰ ਲਿਆ ਵੀ ਹਾਂ ਚਲੋ ਇਹਨਾਂ ਨੇ ਸਹੁੰ ਖਾ ਲਈ, ਠੀਕ ਆ, ਆਪਾਂ ਕੋਈ ਬੰਦਾ ਸਹੁੰ ਖਾ ਲਵੇ ਨਾ, ਆਪਾਂ ਉਹਦੇ ਵਿਸ਼ਵਾਸ ਕਰ ਜਾਂਦੇ ਹਾਂ। ਪਰ ਸਹੁੰ ਖਾ ਕੇ ਉਹਨਾਂ ਨੇ ਆਪਣਾ ਸਮਾਨ ਗੁਰੂ ਸਾਹਿਬ ਨੇ ਸਾਰਾ ਘੋੜਿਆਂ 'ਤੇ ਲੱਦ ਲਿਆ, ਗੱਡਿਆਂ 'ਤੇ ਪਾ ਲਿਆ। ਉਹ ਅਨੰਦਪੁਰ ਸਾਹਿਬ ਜਿੱਥੇ ਜਿਹੜਾ ਘਰ ਸੀ ਗੁਰੂ ਤੇਗ ਬਹਾਦਰ ਦੀ ਮੁੱਲ ਖਰੀਦੀ ਹੋਈ ਜਗ੍ਹਾ ਸੀ, ਆਪਣੇ ਘਰ ਸੀਗੇ, ਉਹ ਸਾਰਾ ਘਰ ਬਾਰ ਛੱਡ ਕੇ ਉਹ ਉੱਥੋਂ ਤੁਰ ਪਏ। ਦੇਖੋ ਥੋੜ੍ਹੀ ਦੂਰ ਤੁਰੇ ਨੇ, ਰੋਪੜ ਤੱਕ ਪਹੁੰਚੇ ਨੇ, ਆਪਾਂ ਕਹਿੰਦੇ ਸਰਸਾ ਦੀ ਨਦੀ ਦੇ ਕੰਢੇ 'ਤੇ। ਉਹਨਾਂ ਸਾਰੇ ਪਹਾੜੀ ਰਾਜਿਆਂ ਨੇ ਅਤੇ ਮੁਗਲਾਂ ਨੇ ਸੋਚਿਆ ਵੀ ਹੁਣ ਇਹ ਜਾ ਰਹੇ ਨੇ, ਹੁਣ ਆਪਾਂ ਇਹਨਾਂ ਨੂੰ ਖਤਮ ਕਰ ਦਿਉ। ਲੜਾਈ ਪਾ ਲਈ ਉੱਥੇ, ਘੇਰਾ ਪਾ ਕੇ ਸਰਸਾ ਦੇ ਉੱਤੇ ਕੰਢੇ 'ਤੇ ਲੜਾਈ ਹੋ ਗਈ, ਯੁੱਧ ਹੋਇਆ। ਆਪਾਂ ਨੂੰ ਪਤਾ ਕਿ ਸਾਹਿਬਜ਼ਾਦੇ ਵੱਖਰੇ ਹੋ ਗਏ, ਛੋਟੇ ਸਾਹਿਬਜ਼ਾਦੇ ਵੱਖਰੇ ਹੋ ਗਏ, ਗੁਰੂ ਸਾਹਿਬ ਵੱਖਰੇ ਹੋ ਗਏ। ਉਹ ਵੱਖਰੇ ਵੱਖਰੇ ਹੋ ਕੇ ਚਮਕੌਰ ਸਾਹਿਬ ਗੁਰੂ ਸਾਹਿਬ ਵਾਲੇ ਪਾਸੇ ਨੂੰ ਇੱਧਰ ਨੂੰ ਆ ਗਏ। ਕਿੰਨੇ ਸਿੰਘ ਉੱਥੇ ਸ਼ਹੀਦ ਹੋ ਗਏ, ਕਿੰਨਾ ਸਮਾਨ ਲਿਟਰੇਚਰ ਜਿਹੜਾ ਵੱਡਾ ਕੀਮਤੀ ਸੀਗਾ ਉਹ ਸਰਸਾ ਦੇ ਵਿੱਚ ਰੁੜ ਗਿਆ। ਚਮਕੌਰ ਦੇ ਵਿੱਚ ਆ ਗਏ। ਉੱਧਰ ਛੋਟੇ ਸਾਹਿਬਜ਼ਾਦੇ ਤੁਹਾਨੂੰ ਪਤਾ ਵੀ ਉਹ ਗੰਗੂ ਦੀ ਨੀਤ ਮੁੜ ਗਈ ਵੀ ਇਹ ਤਾਂ ਹੁਣ ਸਭ ਕੁਛ ਮੇਰੇ ਹੱਥ 'ਚ ਆ ਜਾਣਾ, ਮੈਂ ਆਪਣਾ ਕਰਨਾ, ਮੈਂ ਆਪਣੇ ਪੈਸੇ ਲੁੱਟਣਾ। ਉਹਦੇ ਵੀ ਆਪਣਾ ਤਰੀਕੇ ਨਾਲ ਆਪਣੀ ਜਿਹੜੀ ਖੋਟੀ ਨੀਤ ਸੀਗੀ ਉਹਨੇ ਆਪਣੀ ਦਿਖਾਤੀ, ਉਹ ਆਪਣੇ ਘਰੇ ਲੈ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ। ਉੱਧਰੋਂ ਜਿਹੜੇ ਗੁਰੂ ਸਿੰਘ ਜੀ ਘਰੋਂ ਸੀਗੇ ਮਾਤਾ ਸੁੰਦਰੀ ਜੀ, ਭਾਈ ਮਨੀ ਸਿੰਘ, ਉਹ ਦਿੱਲੀ ਵੱਲ ਨੂੰ ਲੰਘ ਗਏ। ਉਹ ਗੁਰੂ ਭਾਈ ਮਨੀ ਸਿੰਘ ਜੀ ਦਿੱਲੀ ਦੇ ਸੀਗੇ, ਕਹਿੰਦੇ ਆਪਾਂ ਉੱਧਰ ਨੂੰ ਚੱਲਦੇ ਹਾਂ, ਕਿਉਂਕਿ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਤਿੰਨ ਹਿੱਸੇ 'ਚ ਵੰਡਿਆ ਗਿਆ ਸੀ। ਆਹ ਕੁਛ ਪੰਦਰਵਾੜੇ ਦੇ ਵਿੱਚ ਹੋਇਆ, ਬਹੁਤ ਵੱਡੀਆਂ ਲੜਾਈਆਂ ਹੋਈਆਂ। ਦੁਨੀਆ ਦੀ ਸਭ ਤੋਂ ਵੱਡੀ ਜੰਗ ਜਿਹੜੀ, ਵੱਡੀਆਂ ਜੰਗਾਂ ਨੇ ਜਿਹੜੀਆਂ ਦੁਨੀਆ ਦੀਆਂ ਪਹਿਲੀਆਂ ਦਸ, ਉਹਨਾਂ ਜੰਗਾਂ ਦੇ ਵਿੱਚ ਇੱਕ ਜੰਗ ਦਾ ਨਾਮ ਹੈ ਚਮਕੌਰ ਦੀ ਜੰਗ। ਦੁਨੀਆ ਦੀਆਂ ਸਭ ਤੋਂ ਵੱਡੀਆਂ ਜੰਗਾਂ ਦੇ ਵਿੱਚ ਨਾਮ ਆਉਂਦਾ ਚਮਕੌਰ। ਇਹ ਛੋਟੀ ਜਿਹੀ ਜੰਗ ਨਹੀਂ ਹੈਗੀ, ਸਭ ਤੋਂ ਵੱਡੀਆਂ ਜੰਗਾਂ ਦੁਨੀਆ ਦੀਆਂ ਜਿੰਨੀਆਂ ਹੋਈਆਂ। ਵੀ ਇੱਕ ਬੰਦਾ ਦਸ ਲੱਖ ਨਾਲ ਵੀ ਲੜ ਸਕਦਾ ਦੁਨੀਆ 'ਚ, ਇਹ ਵੀ ਕਿਤੇ ਘਟਨਾ ਹੋ ਸਕਦੀ ਹੈ। ਇਸ ਕਰਕੇ ਇਹਨੂੰ ਵੱਡੀ ਜੰਗ ਦੇ ਵਿੱਚ ਗਿਣਿਆ ਗਿਆ। ਉਹ ਮਹਾਨ ਸ਼ਹੀਦ ਚਮਕੌਰ ਸਾਹਿਬ 'ਚ ਹੋਏ, ਗੁਰੂ ਸਾਹਿਬ ਨੇ ਕਿੰਨੀ ਦਿੱਤੀ ਅਤੇ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਸ਼ਹੀਦ ਹੋਏ। ਇਹ ਸਾਰਾ ਵਰਤਾਂਤ ਹੋਇਆ। ਫਿਰ ਗੁਰੂ ਸਾਹਿਬ ਨੇ ਜਿੱਤ ਦੀ ਚਿੱਠੀ ਔਰੰਗਜ਼ੇਬ ਨੂੰ ਲਿਖੀ ਵੀ ਤੂੰ ਧੋਖਾ ਕੀਤਾ, ਫਰੇਬ ਕੀਤਾ ਸਾਡੇ ਨਾਲ, ਤੂੰ ਰੱਬ ਨਾਲ ਧੋਖਾ ਕਰਦਾ, ਤੂੰ ਆਪਣੇ ਇਸਲਾਮ ਨਾਲ ਧੋਖਾ ਕਰਦਾ। ਇੱਦਾਂ ਇੱਕ ਜਫਰਨਾਮਾ ਭਰੀ ਚਿੱਠੀ ਲਿਖੀ ਜਿਹੜੀ ਔਰੰਗਜ਼ੇਬ ਦੇ ਸੀਨੇ ਆ ਵੱਜੀ। ਉਹਨੇ ਵੀ ਸੋਚਿਆ ਵੀ ਹੈ ਤਾਂ ਵਾਕਈ ਮੈਂ ਧੋਖੇ ਕਰੇ, ਹੈ ਤਾਂ ਵਾਕਈ ਮੈਂ ਝੂਠ ਬੋਲਿਆ, ਹੈ ਮੈਂ ਸਾਰਾ ਆਪਣੇ ਧਰਮ ਦੇ ਖਿਲਾਫ ਬੋਲਿਆ। ਉਹਨੂੰ ਸੀਨੇ ਦੇ ਵਿੱਚ ਲੱਗੀ ਹੋਈ ਗੱਲ, ਜਦੋਂ ਬੰਦਾ ਪਛਤਾਵਾ 'ਚ ਆ ਜਾਂਦਾ ਨਾ, ਸਭ ਤੋਂ ਵੱਡੀ ਮੌਤ ਪਛਤਾਵੇ ਦੀ ਹੁੰਦੀ ਹੈ। ਮੌਤਾਂ ਸਭ ਨੂੰ ਆਉਣੀਆਂ ਨੇ, ਪਰ ਸਭ ਤੋਂ ਗੰਦੀ ਮੌਤ ਕਿਹੜੀ ਹੁੰਦੀ ਹੈ? ਜਿਹੜਾ ਬੰਦਾ ਪਛਤਾਵੇ 'ਚ ਮਰਦਾ।
ਉਹ ਸਭ ਤੋਂ ਗੰ- ਭੈੜੀ ਮੌਤ ਆ। ਕੋਈ ਗਲਤ ਕੰਮ ਕਰਕੇ, ਕੋਈ ਕਰਮ ਕਰ ਕਰਕੇ ਪਛਤਾਵੇ ਵਾ- ਸੋਚਦਾ, ਰਾਤ ਨੂੰ ਸੁਪਨੇ ਵੀ ਆਈ ਜਾਂਦੇ ਨੇ ਫਿਰ ਉਹਨੂੰ ਉਹ ਪਛਤਾਵੇ ਦੇ ਵੀ ਮੈਂ ਆਹ ਪਾਪ ਕਰਿਆ, ਆਹ ਪਾਪ ਕਰਿਆ, ਆਹ ਪਾਪ ਕਰਿਆ। ਉਹ ਪਾਪ ਦੇ ਪਛਤਾਵਿਆਂ 'ਚ ਫਿਰ ਔਰੰਗਜ਼ੇਬ ਮਰਿਆ, ਉਹ ਪਾਪ ਦੇ ਪਛਤਾਵਿਆਂ 'ਚ। ਇਹ ਤਾਂ ਗੁਰੂ ਸਾਹਿਬ ਦੀ ਸੱਚ ਦੀ ਜਿੱਤ ਦੇ ਨਾਲ ਅੱਗੇ ਸੁਰਖਰੂ ਹੁੰਦੇ ਨੇ ਇੱਥੋਂ ਇਹਨਾਂ ਜੰਗਾਂ ਦੇ ਵਿੱਚੋਂ। ਫਿਰ ਬਹਾਦਰ ਸ਼ਾਹ ਨੂੰ ਅੱਗੇ ਰਾਜਾ ਬਣਾਉਂਦੇ ਨੇ। ਬਹਾਦਰ ਸ਼ਾਹ ਜਿਹੜਾ ਸੀਗਾ, ਗੁਰੂ ਸਾਹਿਬ ਨੂੰ ਬੇਨਤੀ ਕਰਦਾ, ਮੇਰੀ ਸਪੋਰਟ ਕਰੋ, ਮੈਂ ਅੱਗੇ ਰਾਜ ਪ੍ਰਬੰਧ ਕਰਨਾ, ਵਧੀਆ ਰਾਜ ਪ੍ਰਬੰਧ ਕਰਕੇ ਦਿਖਾਊਂਗਾ। ਅਤੇ ਨਾਲ ਬਹਾਦਰ ਸ਼ਾਹ ਨੇ ਇੱਕ ਹੋਰ ਫੈਸਲਾ ਕਰ ਲਿਆ। ਦੇਖੋ ਕਿੱਡੀ ਵੱਡੀ ਇੱਥੇ ਮੈਂ ਗੱਲ ਦੱਸਣ ਲੱਗਿਆ। ਗੁਰੂ ਗੋਬਿੰਦ ਸਿੰਘ ਨੂੰ ਲਿਖ ਕੇ ਦਿੰਦਾ, ਵਾਅਦਾ ਕਰਦਾ ਵੀ ਜਿੰਨੇ ਪਾਪੀ ਨੇ, ਜਿਨ੍ਹਾਂ ਨੇ ਪਾਪ ਕਰਿਆ ਇਸ ਧਰਤੀ ਦੇ ਉੱਤੇ, ਖਾਸ ਤੌਰ 'ਤੇ ਸਾਹਿਬਜ਼ਾਦਿਆਂ ਦੇ ਨਾਲ ਜਾਂ ਹੋਰ ਥੋ- ਜਿੰਨੇ ਵੀ ਹੋਰ ਜਗ੍ਹਾ ਦੇ ਪਾਪ ਕੀਤੇ ਝੂਠ ਦਾ, ਵੀ ਉਹਨਾਂ ਪਾਪੀਆਂ ਨੂੰ ਮੈਂ ਸਜ਼ਾ ਦਊਂਗਾ, ਮੇਰੀ ਸਪੋਰਟ ਕਰੋ। ਗੁਰੂ ਸਾਹਿਬ ਕਹਿੰਦੇ ਅੱਛਾ ਦੇ ਦੇਂਗਾ ਪਾਪੀਆਂ ਨੂੰ ਸਜ਼ਾ? ਉਹ ਕਹਿੰਦਾ ਹਾਂ। ਬਹਾਦਰ ਸ਼ਾਹ ਕਹਿੰਦਾ ਦਊਂਗਾ। ਉਹ ਗੁਰੂ ਸਾਹਿਬ ਨੇ ਸਪੋਰਟ ਕਰਕੇ ਉਹਨੂੰ ਰਾਜਾ ਬਣਾਤਾ। ਜਦੋਂ ਰਾਜਾ ਬਣ ਗਿਆ ਬਹਾਦਰ ਸ਼ਾਹ, ਥੋੜ੍ਹੇ ਦਿਨਾਂ ਵਿੱਚ ਮੁੱਕਰ ਗਿਆ, ਕਹਿੰਦੇ ਮੇਰੇ ਤੋਂ ਪਾਪੀਆਂ ਨੂੰ ਸਜ਼ਾ ਤਾਂ ਮੇਰੇ ਤੋਂ ਦੇ ਨਹੀਂ ਹੁੰਦੀ, ਮੈਂ ਵਜ਼ੀਰ ਖਾਨ ਨੂੰ ਮੈਂ ਨਹੀਂ ਗ੍ਰਿਫਤਾਰ ਕਰ ਸਕਦਾ। ਕਹਿੰਦੇ ਹੈਂ, ਤੂੰ ਹੁਣ ਤਾਂ ਕਹਿੰਦਾ ਸੀ ਵਜ਼ੀਰ ਖਾਨ ਨੂੰ ਮੈਂ ਸਜ਼ਾ ਦਊਂਗਾ, ਥੋੜ੍ਹੇ ਦਿਨ ਪਹਿਲਾਂ ਕਹਿੰਦਾ ਸੀਗਾ। ਉਹ ਕਹਿੰਦਾ ਜੀ ਐਡਾ ਵੱਡਾ ਉਹ ਹੈਗਾ, ਉਹਦੇ ਕੋਲ ਫੌਜ ਬਹੁਤ ਹੈ, ਉਹ ਦੁਨੀਆ ਦਾ ਸ- ਭਾਰਤ ਦਾ ਸਭ ਤੋਂ ਵੱਡੀ ਰਿਆਸਤ ਜਿਹੜੀ ਸਰਹੰਦ ਆ, ਉਹਦਾ ਵੱ- ਸਭ ਤੋਂ ਵੱਡਾ ਫੌਜਦਾਰ ਆ, ਨਵਾਬ ਆ, ਵੀ ਮੈਂ ਮੈਂ ਉਹਨੂੰ ਗ੍ਰਿਫਤਾਰ ਹੀ ਨਹੀਂ ਕਰ ਸਕਦਾ। ਬਹਾਦਰ ਸ਼ਾਹ ਹੀ ਮੁੱਕਰ ਗਿਆ। ਫਿਰ ਬਹਾਦਰ ਸ਼ਾਹ ਨੇ ਅਖੀਰ ਨੂੰ ਇੱਕ ਗੱਲ ਜ਼ਰੂਰ ਕਹਿ ਤੀ, ਕਹਿੰਦਾ ਤੁਸੀਂ ਆਪ ਹੀ ਇਨਸਾਫ ਕਰ ਲਓ, ਕਹਿੰਦਾ ਮੇਰੇ ਤੋਂ ਇਨਸਾਫ ਨਹੀਂ ਲੈ ਹੋਣਾ। ਫਿਰ ਗੁਰੂ ਸਾਹਿਬ ਨੇ ਬੰਦਾ ਬਹਾਦਰ ਨੂੰ ਭੇਜਿਆ ਇਨਸਾਫ ਲੈਣ ਲਈ। ਗੱਲ ਇਨਸਾਫ ਦੀ ਹੈ, ਹੋਰ ਕੁਛ ਨਹੀਂ ਹੈ। ਫਿਰ ਰੱਬ ਨੇ ਇਨਸਾਫ ਦਵਾਇਆ, ਤਾਕਤ ਪਰਮਾਤਮਾ ਖੜ੍ਹਦਾ ਫਿਰ ਉੱਥੇ ਆ ਕੇ। ਇਹ ਇਨਸਾਫ ਫਿਰ ਪਰਮਾਤਮਾ ਨੇ ਆ ਕੇ ਆਪ ਸਾਰੇ ਇਨਸਾਫ ਦਵਾਏ। ਇਹ ਦੱਸਣ ਵਾਲੀ ਗੱਲ ਇਹ ਆ ਵੀ ਪਰਮਾਤਮਾ ਆਪ ਵਿਚਰਦਾ, ਆਪ ਆ ਕੇ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਰੱਬ ਨੇ ਆਪ ਕਰਵਾਈਆਂ। ਉਹ ਫਿਰ ਵਜ਼ੀਰ ਖਾਂ ਵੀ, ਹੋਰ ਪਾਪੀ ਅਨੇਕਾਂ ਮਾਰੇ ਗਏ। ਇੱਥੇ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਮਨ 'ਚ ਇੱਕ ਹੋਰ ਇਤਿਹਾਸਕ ਘਟਨਾ ਵੀ ਯਾਦ ਆ ਗਈ ਇਸ ਪਾਪ ਦੇ ਉੱਤੇ। ਬੰਦਾ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਇੱਥੇ ਸਰਹੰਦ ਦਾ ਇੱਕ ਹੋਰ ਫੌਜਦਾਰ ਨਵਾਬ ਜੈਨ ਖਾਂ ਬਣਿਆ। ਜੈਨ ਖਾਂ ਅਬਦਾਲੀ ਦਾ, ਅਹਿਮਦ ਸ਼ਾਹ ਅਬਦਾਲੀ ਦਾ ਸੱਜਾ ਹੱਥ ਸੀ। ਅਹਿਮਦ ਸ਼ਾਹ ਅਬਦਾਲੀ ਨੇ ਮਰਹੱਟੇ ਪਾਣੀਪਤ ਦੀ ਤੀਜੀ ਲੜਾਈ 'ਚ ਤਿੰਨ ਲੱਖ ਮਾਰਤੇ, ਸਾਰੀ ਦਿੱਲੀ ਲੁੱਟ ਕੇ ਲੈ ਗਿਆ ਸੀ। ਕਰੋੜਾਂ ਕਿੰਨੇ ਕਰੋੜਾਂ ਅਰਬਾਂ ਰੁਪਈਆ, ਸਾਰਾ ਸੋਨਾ ਚਾਂਦੀ ਬਹੁਤ ਲੁੱਟ ਕੇ ਲੈ ਗਿਆ ਸੀ। ਇੱਥੋਂ ਲੜਕੀਆਂ ਵੀ ਸੋਹਣੀ ਸੋਹਣੀਆਂ ਲੈ ਗਿਆ ਸੀ ਚੱਕ ਕੇ। ਉਹਦੀ ਸੱਜੀ ਬਾਂਹ ਸੀ ਜੈਨ ਖਾਂ। ਜੈਨ ਖਾਂ ਅਤੇ ਅਹਿਮਦ ਸ਼ਾਹ ਅਬਦਾਲੀ ਨੇ ਲੱਗ ਕੇ ਕੁੱਪਰਹੇੜ ਵੱਡਾ ਘੱਲੂਘਾਰਾ ਸਿੱਖਾਂ ਦਾ ਕਰਕੇ ਪੈਂਤੀ ਹਜ਼ਾਰ ਸਿੱਖ ਇੱਕ ਦਿਨ 'ਚ ਮਾਰਤੇ, ਸਾਰੀ ਅੱਧੀ ਕੌਮ ਖਤਮ ਕਰਤੀ ਸੀ, ਕਿਉਂਕਿ ਸਿੱਖ ਜੰਗਲ 'ਚ ਲੁੱਕ ਗਏ ਸੀ ਸਾਰੇ ਵੀ ਇੱਥੇ ਅਬਦਾਲੀ ਦੇ ਨਾਲ ਲੜਾਈ ਲੜਨ ਲੜਨ ਵਾਸਤੇ ਉਹਨਾਂ ਨੇ, ਕਿਉਂਕਿ ਲੜਕੀਆਂ ਛਡਾਈਆਂ ਸੀਗੀਆਂ ਤਾਂ ਸਾਰੇ ਉਦੋਂ ਸਿੱਖ ਜਿਹੜੇ ਸੀਗੇ ਬੰਦਾ ਬਹਾਦਰ ਤੋਂ ਬਾਅਦ ਇੱਕ ਗਰੁੱਪ ਬਣਾ ਲਿਆ ਸੀ, ਜਿਹਦਾ ਨਾਮ ਰੱਖਿਆ ਸੀ ਦਲ ਖਾਲਸਾ। ਉਹ ਜਿਹੜਾ ਪਹਿਲਾ ਮੁਖੀ ਸੀ ਦਲ ਖਾਲਸੇ ਦਾ, ਉਹ ਸਿੱਖ ਮਿਸਲਾਂ ਦਾ ਮੁਖੀ ਜੱਸਾ ਸਿੰਘ ਆਹਲੂਵਾਲੀਆ ਪਹਿਲਾ ਮੁਖੀ ਜਿਹੜਾ ਬਣਿਆ।
ਉਹ ਜੱਸਾ ਸਿੰਘ ਆਹਲੂਵਾਲੀਆ, ਉਹ ਜਿਹੜਾ ਵੱਡੇ ਘੱਲੂਘਾਰੇ ਦੇ ਵਿੱਚ ਮੇਨ ਕਮਾਂਡਰ ਜਿਹੜਾ ਸੀਗਾ ਉਹ ਜੱਸਾ ਸਿੰਘ ਆਹਲੂਵਾਲੀਆ ਸੀਗਾ। ਪੈਂਤੀ ਹਜ਼ਾਰ ਸਿੱਖ ਮਰੇ ਉਹਦੇ ਵਿੱਚ, ਕਿੰਨੇ ਹੀ ਫੱਟੜ, ਸਾਰੇ ਫੱਟੜ ਹੋ ਗਏ, ਕਿਸੇ ਦੇ ਕਿੰਨੇ ਜ਼ਖਮ, ਅਠਾਰਾਂ ਫੁੱਟ, ਕਿਸੇ ਦੇ ਵੀਹ ਫੁੱਟ ਸਰੀਰ ਦੇ ਉੱਤੇ, ਲੱਤਾਂ ਬਾਹਾਂ 'ਤੇ, ਸਿਰ 'ਤੇ ਲੱਗੇ ਹੋਏ ਨੇ। ਉਹ ਤੋਂ ਬਾਅਦ ਉਹ ਜੈਨ ਖਾਂ ਨੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਲੜਾਈ ਲੜੀ ਵੱਡੇ ਘੱਲੂਘਾਰੇ ਦੇ ਵਿੱਚ, ਜੈਨ ਖਾਂ ਅਤੇ ਅਹਿਮਦ ਸ਼ਾਹ ਅਬਦਾਲੀ ਨੇ। ਅਹਿਮਦ ਸ਼ਾਹ ਅਬਦਾਲੀ ਦਾ ਵਾਪਸ ਭੱਜ ਗਿਆ। ਉਹ ਤੋਂ ਬਾਅਦ ਜੈਨ ਖਾਂ ਇੱਥੇ ਆ ਗਿਆ ਸਿੱਖਾਂ ਨੂੰ ਮਾਰ ਮੂਰ ਕੇ ਵੀ ਚਲੋ ਹੁਣ ਤਾਂ ਮੈਂ ਮਾਰ ਤੇ। ਉਹ ਤੋਂ ਬਾਅਦ ਫਿਰ ਸਿੱਖ ਜਦੋਂ ਜੰਗਲਾਂ 'ਚ ਲੁੱਕ ਕੇ ਮਾੜਾ ਜਿਹਾ ਰਿਕਵਰ ਹੋਏ ਛੇ ਕੁ ਮਹੀਨੇ ਬਾਅਦ ਇਹ, ਉਹਨਾਂ ਨੇ ਸਭ ਤੋਂ ਪਹਿਲਾਂ ਸੋਚਿਆ ਵੀ ਜੈਨ ਖਾਂ ਨੂੰ ਘੇਰੀਏ। ਫਿਰ ਜੈਨ ਖਾਂ ਨੂੰ ਘੇਰਾ ਪਾਇਆ। ਧਮੋਟ ਦੇ ਸਰਦਾਰ ਦੀ ਮੈਨੂੰ ਇਤਿਹਾਸ ਦੇ ਵਿੱਚ ਆਉਂਦਾ, ਮੈਨੂੰ ਯਾਦ ਆ, ਉੱਥੇ ਵੀ ਯਾਦ 'ਚ ਫਤਿਹਗੜ੍ਹ ਸਾਹਿਬ ਗੁਰਦੁਆਰਾ ਬਣਿਆ ਬਾਬਾ ਸੁੱਖਾ ਸਿੰਘ ਦਾ। ਉੱਥੇ ਇੱਕ ਵਾਰ ਮੈਂ ਗਿਆ, ਮੈਂ ਕਿਹਾ ਅੱਛਾ ਧਮੋਟ ਦੇ ਨੇ, ਕਹਿੰਦੇ ਹਾਂਜੀ। ਫਿਰ ਉਹਦਾ ਇਤਿਹਾਸ ਉੱਥੇ ਲਿਖਿਆ ਹੋਇਆ ਹੈਂ। ਉਹਨਾਂ ਦੀ ਯਾਦ ਦੇ ਵਿੱਚ ਉੱਥੇ ਉਹ ਉਹਨਾਂ ਨੇ ਸਾਰੇ ਸਿੱਖਾਂ ਨੇ ਇੱਥੇ ਜੱਸਾ ਸਿੰਘ ਆਹਲੂਵਾਲੀਆ ਅਤੇ ਹੋਰਾਂ ਨੇ ਜੈਨ ਖਾਂ ਨੂੰ ਘੇਰਿਆ। ਉੱਥੇ ਫਿਰ ਜੈਨ ਖਾਂ ਨੂੰ ਮਾਰਿਆ। ਫਿਰ ਇੱਕ ਜੈਨ ਖਾਂ ਕਬਜ਼ੇ 'ਚ ਕਰਕੇ ਫਿਰ ਸਰਹੰਦ ਨੂੰ ਨੀਂਹ ਪੱਟੀ, ਸਰਹੰਦ ਢਾਹੀ, ਸਰਹੰਦ ਉਜਾੜੀ। ਫਿਰ ਫਤਿਹਗੜ੍ਹ ਸਾਹਿਬ ਦਾ ਗੁਰਦੁਆਰਾ ਨੌ ਫਤਿਹਗੜ੍ਹ ਰੱਖਿਆ ਇੱਥੇ। ਸਰਹੰਦ ਨੂੰ ਕਹਿੰਦੇ ਪਾਪੀ ਨੌ, ਸਰਹੰਦ ਨੌ ਪਾਪੀ ਹੈ, ਇਹਦਾ ਨਾਂ ਕੀ ਰੱਖ ਦਿਓ, ਫਤਿਹਗੜ੍ਹ ਰੱਖ ਦਿਓ। ਫਿਰ ਕਹਿੰਦੇ ਕਿਸੇ ਨੇ ਕਿਹਾ ਵੀ ਗੁਰੂ ਸਾਹਿਬ ਕਹਿ ਗਏ ਨੇ ਇਹ ਗੁਰੂ ਮਾਰੀ ਸਰਹੰਦ ਹੈ, ਇੱਥੇ ਮੇਰੇ ਸਿੱਖ ਆਏ, ਕਹਿੰਦੇ ਖੋਤਿਆਂ ਨਾਲ ਹਲ ਵਾਹੁਣਗੇ। ਉਹ ਕਹਿੰਦੇ ਅੱਛਾ ਗੁਰੂ ਸਾਹਿਬ ਇਹ ਕਹਿ ਗਏ ਨੇ, ਹਾਂਜੀ ਕਹਿੰਦੇ ਕਹਿ ਗਏ ਨੇ। ਫਿਰ ਉਦੋਂ ਹੀ ਜੱਸਾ ਸਿੰਘ ਆਹਲੂਵਾਲੀਆ ਨੇ ਕਿਹਾ ਖੋਤੇ ਮੰਗਾਓ। ਫਿਰ ਖੋਤੇ ਮੰਗਾ ਕੇ ਉੱਥੇ ਖੋਤਿਆਂ ਨਾਲ ਹਲ ਵਾਹਿਆ ਵੀ ਤਾਂ ਜੋ ਇੱਕ ਤਰ੍ਹਾਂ ਦਾ ਵੀ ਉਹ ਦਰ ਜਿਹੜੀ ਮਿੱਟੀ ਹੈ ਉਹਨੂੰ ਇੱਕ ਤਰ੍ਹਾਂ ਦਾ ਕਹਿ ਲਓ ਦਰਕਾਰਿਆ। ਫਿਰ ਉੱਥੇ ਅਰਦਾਸ ਕਰਕੇ ਵਧੀਆ ਢੰਗ ਦੇ ਨਾਲ ਸ਼ੁੱਧ ਕਰਕੇ ਉਹਦਾ ਨਾਮ ਫਤਿਹਗੜ੍ਹ ਸਾਹਿਬ ਦੁਬਾਰੇ ਰੱਖਿਆ ਫਤਿਹਗੜ੍ਹ ਸਾਹਿਬ। ਫਿਰ ਉਹ ਗੁਰੂ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਉਦੋਂ ਨੀਂਹ ਰੱਖੀ। ਇਹ ਇਤਿਹਾਸ ਪੰਦਰਵਾੜੇ ਦੇ ਰਿਗਾਰਡਿੰਗ ਮੈਂ ਥੋੜ੍ਹਾ ਜਿਹਾ ਇਤਿਹਾਸ ਜਿੰਨੇ ਕੁ ਮੇਰੇ ਕੋਲ ਯਾਦ ਸੀਗਾ, ਸਮਝ ਸੀਗੀ, ਉਹ ਮੈਂ ਦੱਸਣ ਦੀ ਕੋਸ਼ਿਸ਼ ਕਰੀ ਹੈ। ਬਹੁਤ ਵੱਡਾ ਇਤਿਹਾਸ ਹੈ। ਸਾਰਿਆਂ ਨੂੰ ਜਿੱਥੇ ਆਪਾਂ ਸ਼ਰਧਾਂਜਲੀ ਦਿੰਦੇ ਹਾਂ ਸ਼ਹੀਦਾਂ ਨੂੰ, ਉੱਥੇ ਪ੍ਰੇਰਨਾ ਵੀ ਕਰਦੇ ਹਾਂ। ਇਸ ਇਤਿਹਾਸ ਬਾਰੇ ਜ਼ਰੂਰ ਜਿੰਨਾ ਕਿਸੇ ਕਿਤਾਬਾਂ 'ਚੋਂ ਪੜ੍ਹਨ ਨੂੰ ਕਿਤੋਂ ਹੋਰ ਮਿਲਦਾ, ਜ਼ਰੂਰ ਆਪਣੇ ਬੱਚਿਆਂ ਨੂੰ ਦੱਸੋ, ਜ਼ਰੂਰ ਆਪਾਂ ਦੇ ਜ਼ਰੂਰ ਨਮਸਕਾਰ ਕਰਕੇ ਆਓ। ਇਹ ਨਹੀਂ ਹੈਗਾ ਉੱਥੇ ਵੀ ਭੀੜ ਹੁੰਦੀ ਆ ਬਹੁਤ, ਮੈਂ ਕਹਿੰਦਾ ਕਿ ਅੱਜ ਤੱਕ ਭੀੜ ਹੁੰਦੀ ਆ, ਦਸ ਦਸ ਲੱਖ ਦਾ ਫਤਿਹਗੜ੍ਹ ਸਾਹਿਬ ਇਕੱਠ ਹੁੰਦਾ, ਕਦੇ ਕੋਈ ਬੰਦਾ ਮਰਿਆ ਨਹੀਂ। ਨਹੀਂ ਧੱਕੇ ਦੇ ਵਿੱਚ ਜਿੰਨੇ ਕਿਤੇ ਭੀੜ ਹੁੰਦੀ ਆ, ਅਗਲਾ ਕਹਿੰਦਾ ਜੀ ਸੌ ਬੰਦਾ ਮਰ ਗਿਆ ਜੀ ਧੱਕੇ 'ਚ, ਦੋ ਸੌ ਬੰਦਾ ਮਰ ਗਿਆ ਜੀ, ਪੰਜ ਸੌ ਬੰਦਾ ਮਰ ਗਿਆ ਜੀ। ਕਦੇ ਕੋਈ ਕਿਸੇ ਨੂੰ ਕੋਈ ਬਿਮਾਰੀ ਨਹੀਂ ਫੈਲੀ ਅੱਜ ਤੱਕ। ਈਵਨ ਕਰੋਨਾ ਦੇ ਵਿੱਚ ਵੀ ਕਦੇ ਕਿਸੇ ਨੂੰ ਕਰੋਨਾ ਨਹੀਂ ਹੋਇਆ ਫਤਿਹਗੜ੍ਹ ਸਾਹਿਬ। ਕਿੱਡੀ ਬੜੀ ਉੱਥੇ ਤਾਕਤ ਆ ਉਸ ਧਰਤੀ ਦੇ ਵਿੱਚ, ਕਿੱਡੀ ਬੜੀ ਬਰਕਤ ਆ ਉਸ ਧਰਤੀ ਦੇ ਵਿੱਚ। ਜ਼ਰੂਰ ਉਹ ਸ਼ਹੀਦਾਂ ਦੀ ਪਵਿੱਤਰ ਧਰਤੀ ਦੇ ਉੱਤੇ ਨਮਸਕਾਰ ਕਰਨਾ ਇਹਨਾਂ ਦਿਨਾਂ 'ਚ ਸਾਡੇ ਸਾਰਿਆਂ ਦਾ ਫਰਜ਼ ਬਣਦਾ। ਚਾਹੇ ਉਹਨਾਂ ਦੇ ਪੱਚੀ ਛੱਬੀ ਸਤਾਈ 'ਚ ਜਾਓ, ਚਾਹੇ ਅੱਗੇ ਪਿੱਛੇ ਜਾਓ, ਜ਼ਰੂਰ ਉੱਥੇ ਵੱਖ ਵੱਖ ਥਾਵਾਂ 'ਤੇ ਉਹਨਾਂ ਨੂੰ ਜ਼ਰੂਰ ਯਾਦ ਕਰੋ। ਉਹ ਮਹਾਨ ਕੁਰਬਾਨੀਆਂ ਨੇ, ਵੱਡੀਆਂ ਕੁਰਬਾਨੀਆਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।